ਸਰ, ਅੱਜ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਪਟਿਆਲਾ ਦੀ ਕੇਂਦਰੀ ਜੇਲ੍ਹ 'ਚ ਕਿੱਦਾਂ ਦੇ ਬੰਦੋਬਸਤ ਕੀਤੇ ਗਏ?
ਅਸੀਂ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕੀਤੇ ਗਏ ਆ। ਮਾਨਯੋਗ ADGP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਵਧੀਆ ਧੂਮਧਾਮ ਨਾਲ ਮਨਾਉਣਾ ਚਾਹੁੰਦੇ ਹਾਂ ਤਿਉਹਾਰ, ਵੀ ਹਰ ਇੱਕ ਬੰਦੀ ਨੂੰ ਮੌਕਾ ਮਿਲ ਸਕੇ, ਉਹਨੂੰ ਇਹ ਨਾ ਹੋਵੇ ਵੀ ਮੈਂ ਬੰਦ ਹਾਂ, ਇਸ ਤਿਉਹਾਰ ਤੋਂ ਵਾਂਝਾ ਰਹਿ ਗਿਆ, ਜਾਂ ਕਿਸੇ ਭੈਣ ਨੂੰ ਇਹ ਨਾ ਹੋਵੇ ਵੀ ਮੇਰਾ ਭਰਾ ਅੰਦਰ ਬੰਦ ਸੀ ਤੇ ਮੈਂ ਉਹਦੇ ਗੁੱਟ ਤੇ ਰੱਖੜੀ ਨਹੀਂ ਬੰਨ੍ਹ ਸਕੀ। ਅਸੀਂ ਇਹ ਵੱਧ ਤੋਂ ਵੱਧ ਸਾਰੀਆਂ ਭੈਣਾਂ ਨੂੰ ਮੌਕਾ ਦਿੱਤਾ ਹੈ।
ਸਮਾਂ ਸਰ, ਸਮਾਂ ਕਿੰਨੇ ਵਜੇ?
ਸਮਾਂ ਸਵੇਰੇ 8 ਵਜੇ ਤੋਂ ਅਸੀਂ ਸ਼ੁਰੂ ਕਰ ਦਿੱਤਾ ਗਿਆ ਤੇ 5 ਵਜੇ ਤੱਕ ਅਸੀਂ ਬਣਵਾਵਾਂਗੇ।
ਸਰ, ਦੇਖ ਰਹੇ ਹੋ ਤੁਸੀਂ ਸਰ, ਰੱਖੜੀ ਬਣਵਾਈ ਆਪਣੀ ਭੈਣ ਤੋਂ?
ਨਹੀਂ ਜੀ, ਮੈਂ ਨਹੀਂ ਬਣਵਾ ਸਕਿਆ। ਮੈਂ ਆਪਣੀ ਡਿਊਟੀ ਤੇ ਆ ਗਿਆ ਸੀ, ਭੈਣ ਮੇਰੀ ਦੂਰ ਸੀ, ਇਸ ਕਰਕੇ ਮੈਂ ਨਹੀਂ ਜਾ ਸਕਿਆ ਤੇ ਮੈਂ ਇੱਥੇ ਹੀ ਇਹਨਾਂ ਨਾਲ ਹੀ, ਅੰਦਰਲੇ ਬੰਦੀਆਂ ਨਾਲ ਤੇ ਭੈਣਾਂ ਨਾਲ ਰਲ ਕੇ ਇੱਥੇ ਹੀ ਰੱਖੜੀ ਦਾ ਤਿਉਹਾਰ ਮਨਾਊਂਗਾ।
ਭੈਣ ਗੁੱਸਾ ਨਹੀਂ ਕਰਦੀ ਸਰ?
ਨਹੀਂ, ਉਹਨਾਂ ਨੂੰ ਪਤਾ ਹੈ, ਭੈਣਾਂ ਨੂੰ ਪਤਾ ਹੈ ਵੀ ਮੇਰਾ ਵੀਰ ਹੈ ਜਿਹੜਾ ਕਿਹੜੀ ਡਿਊਟੀ ਤੇ ਆ, ਨਹੀਂ ਆ ਸਕਦਾ।
ਕੀ ਲੱਗਦਾ ਸਰ, ਡਿਊਟੀ ਜ਼ਰੂਰੀ ਆ ਇਸ ਮੌਕੇ? ਡਿਊਟੀ ਜ਼ਰੂਰੀ ਆ?
ਸਭ ਤੋਂ ਪਹਿਲਾਂ ਡਿਊਟੀ ਜ਼ਰੂਰੀ ਹੈ, ਤਿਉਹਾਰ ਬਾਅਦ 'ਚ। ਹਾਂ, ਦੂਸਰੇ ਕੰਮ ਸਾਡੇ ਜਿਵੇਂ ਵੀ ਆਪਣੇ ਕੋਰਟਾਂ 'ਚ ਵੱਖ-ਵੱਖ ਕੋਰਟਾਂ ਲਈ ਸਾਡੀਆਂ ਪੇਸ਼ੀਆਂ ਜਾਂਦੀਆਂ ਜਾਂ ਬਿਮਾਰ ਬੰਦਿਆਂ ਨੂੰ ਚੈੱਕਅਪ ਕਰਾਉਣ ਲਈ ਸਰਕਾਰੀ ਰਜਿੰਦਰਾ ਹਸਪਤਾਲ ਭੇਜਦੇ ਹਾਂ ਅਸੀਂ, ਉਹ ਸਾਡੇ ਰੂਟੀਨ ਦੇ ਕੰਮ ਉਸੇ ਤਰ੍ਹਾਂ ਹੀ ਚੱਲਦੇ ਰਹਿਣਗੇ।
ਸਰ, ਕੋਈ ਐਕਸਟਰਾ ਫੋਰਸ ਬਣਾਈ ਹੈ ਇਸ ਕੰਮ ਲਈ, ਕਿਉਂਕਿ ਅੱਜ
ਸਾਡੀ ਆਪਣੀ ਜਿਹੜੀ ਰੈਸਟ ਤੇ ਫੋਰਸ ਹੁੰਦੀ ਹੈ, ਉਸ ਨੂੰ ਅਸੀਂ ਅੱਜ ਬੁਲਾਇਆ ਗਿਆ ਤੇ ਵਾਧੂ ਜਿਹੜੇ ਡਿਊਟੀ ਦੇ ਵੀ ਚੁੱਕੇ ਸੀ, ਉਹਨਾਂ ਤੋਂ ਵਾਧੂ ਡਿਊਟੀ ਲੈ ਕੇ ਅਸੀਂ ਆਪਣੀ ਫੋਰਸ ਨਾਲ ਹੀ ਸਾਰੇ ਸਿਕਿਉਰਿਟੀ ਪ੍ਰਬੰਧ ਕੀਤੇ ਗਏ।